ਅੱਜ ਕੀ ਬਣਾਉਣ ਲੱਗੀ ਰਮਨ?
ਅੱਜ ਬਣਾਉਣ ਲੱਗੇ ਹਾਂ ਜੀ ਇੱਕ ਬਹੁਤ ਹੀ ਵਧੀਆ ਚੀਜ਼, ਬਹੁਤ ਹੀ ਘੱਟ ਪੈਸਿਆਂ 'ਚ, ਕਿਉਂਕਿ
ਸੰਤਰਿਆਂ ਨੂੰ ਕੱਦੂਕਸ ਕਰਕੇ ਕੀ ਬਣਾਏਂਗੀ?
ਬਾਜ਼ਾਰਾਂ 'ਚ ਬਹੁਤ ਮਹਿੰਗੀਆਂ ਕਰੀਮਾਂ ਲਿਆਉਂਦੇ ਹਾਂ ਜੀ ਵਿਟਾਮਿਨ ਸੀ ਵਾਲੀਆਂ, ਜੇ ਇਹਨਾਂ ਦੇ ਕਈ ਵਾਰ ਮਤਲਬ ਰਿਜ਼ਲਟ ਤਾਂ ਵਧੀਆ ਆਉਂਦੇ ਨੇ, ਪਰ ਬਾਅਦ 'ਚ ਮਤਲਬ ਉਹਦੇ ਜਿਹੜੇ ਰਿਜ਼ਲਟ ਨੇ ਉਹ ਸਾਈਡ ਇਫੈਕਟ ਬਹੁਤ ਹੁੰਦੇ ਨੇ ਉਹਦੇ।
ਛਾਈਆਂ ਛੂਈਆਂ ਜਿਹੀਆਂ ਪੈ ਜਾਂਦੀਆਂ ਜਿਵੇਂ ਨਾ।
ਹਾਂਜੀ, ਪਰ ਇਹ ਛਾਈਆਂ ਵੀ ਹਟਾਊਗਾ, ਡਾਰਕ ਸਰਕਲ ਹੋ ਗਏ ਜਾਂ ਮਤਲਬ ਚਿਹਰੇ 'ਤੇ ਕੋਈ ਵੀ ਦਾਗ ਨੇ ਉਹਨਾਂ ਨੂੰ ਹਟਾਊਗਾ, ਨਿਖਾਰ ਲਿਆਊਗਾ। ਤੇ ਆਪਾਂ ਨੂੰ ਅਜਿਹੀਆਂ ਹੀ ਚੀਜ਼ਾਂ ਵਰਤਣੀਆਂ ਚਾਹੀਦੀਆਂ ਨੇ ਜੀ, ਮਤਲਬ ਜਿਹੜੀਆਂ ਹੋਮਮੇਡ ਹੋਣ।
ਠੀਕ ਹੈ ਜੀ।
ਤੇ ਅੱਜ ਮੈਂ ਉਹੀ ਬਣਾ ਕੇ ਦੱਸਣ ਲੱਗੀ ਹਾਂ, ਬਹੁਤ ਹੀ ਵਧੀਆ ਮਤਲਬ ਇਹਦੇ ਨਾਲ ਫਰਕ ਨਜ਼ਰ ਆਊਗਾ ਤੇ ਸਾਰੇ ਇਹਨੂੰ ਜ਼ਰੂਰ ਬਣਾ ਕੇ ਅਪਣਾਉਣ ਜੀ।
ਹਾਂਜੀ। ਠੀਕ ਹੈ ਜੀ। ਇਹ ਆਪਾਂ ਗੁੱਦਾ ਜਿਹਾ ਕੱਢ ਲਿਆ ਇਹਦਾ ਹੈ।
ਤੇ ਚਲੋ ਫਿਰ ਮੈਂ, ਹਾਂਜੀ, ਇਹਨੂੰ ਆਪਾਂ ਕੱਦੂਕਸ ਕਰ ਲੈਣਾ, ਉੱਪਰ ਪਾ ਕਰੇ ਹੋਏ ਨੇ ਜਿਵੇਂ ਇਸ ਪ੍ਰਕਾਰ। ਤੇ ਇਹਨਾਂ ਨੂੰ ਵੀ ਆਪਾਂ ਵੇਸਟ ਨਹੀਂ ਕਰਨਾ, ਇਹਨਾਂ ਤੋਂ ਵੀ ਇੱਕ ਆਪਾਂ ਚੀਜ਼ ਬਣਾਈ ਹੋਈ ਹੈ ਜੀ, ਉਹ ਵੀ ਤੁਸੀਂ ਵੀਡੀਓ ਜ਼ਰੂਰ ਦੇਖਿਓ ਬਹੁਤ।
ਠੀਕ ਹੈ ਜੀ। ਇਹਨਾਂ ਤੋਂ ਦੋਸਤੋ ਬਹੁਤ ਹੀ ਘੈਂਟ ਰੈਸਪੀ ਬਣਾਈ ਹੈ ਰਮਨ ਨੇ ਇੱਕ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ, ਉਹ ਵੀ ਸਾਰੇ ਜਣੇ ਜ਼ਰੂਰ ਬਣਾਇਓ ਜੀ।
ਹਾਂਜੀ ਹਾਂਜੀ, ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪਹਿਲਾਂ cream.
ਹੂੰ। ਠੀਕ ਹੈ ਜੀ, ਹੁਣ cream ਬਣਾ ਕੇ ਦੱਸੀਏ ਦੋਸਤਾਂ ਨੂੰ।
ਹਾਂਜੀ, ਲਓ ਜੀ, ਕੱਦੂਕਸ ਆਪਾਂ ਕਰ ਲਿਆ ਤੇ ਹੁਣ ਇੱਕ ਛੰਨਣੀ ਦੀ ਮਦਦ ਨਾਲ ਆਪਾਂ ਇਹਨੂੰ ਛਾਣ ਲੈਂਦੇ ਹਾਂ, ਮਤਲਬ ਇਹਦਾ ਆਪਾਂ ਜੂਸ ਕੱਢ ਲੈਂਦੇ ਹਾਂ ਜੀ।
ਠੀਕ ਹੈ ਜੀ। ਮਤਲਬ ਰਸ ਜਿਹਾ ਕੱਢ ਲੈਣਾ ਇਹਦਾ ਰਮਨ ਹੈ।
ਹਾਂਜੀ, ਤੇ ਇਹਨੂੰ ਆਪਾਂ ਜੇ ਸੌਖਾ ਤਰੀਕਾ ਚਾਹੀਏ ਤਾਂ ਮਤਲਬ ਇਹਨੂੰ ਆਪਾਂ ਜਿਵੇਂ ਛਿੱਲਦੇ ਹੁੰਦੇ ਖਾਣ ਵਾਸਤੇ, ਉਵੇਂ ਛਿੱਲ ਕੇ ਮਿਕਸੀ 'ਚ ਪਾ ਕੇ ਤੇ ਇਹਦੇ ਵਿੱਚ ਆਪਾਂ ਰੋਜ਼ ਵਾਟਰ ਮਤਲਬ ਗੁਲਾਬ ਜਲ ਪਾ ਕੇ ਵੀ ਇਹਨੂੰ ਪੀ ਸਕਦੇ ਹਾਂ ਤੇ ਉਵੇਂ ਵੀ ਆਪਾਂ ਇਹਦਾ ਜੂਸ ਕੱਢ ਸਕਦੇ ਹਾਂ ਜੀ।
ਠੀਕ ਹੈ, ਮਤਲਬ ਇਕੱਲੇ ਛਿਲਕੇ ਲਾ ਕੇ ਉਹਨਾਂ ਨੂੰ ਵੀ ਆਪਾਂ ਜੂਸ ਕੱਢ ਕੇ ਉਹਨਾਂ ਦਾ ਉਹ ਕਰ ਸਕਦੇ ਹਾਂ। ਹੁਣ ਇਹਦੀ ਤੇ ਜਿਵੇਂ ਆਪਾਂ ਰੈਸਪੀ ਬਣਾਉਣੀ ਸੀ ਉੱਤੋਂ ਉੱਤੋਂ ਛਿੱਲਿਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਮੈਨੂੰ ਚਾਹੀਦੇ ਨੇ, ਮੈਂ ਬਹੁਤ ਹੀ ਵਧੀਆ ਇੱਕ ਚੀਜ਼ ਬਣਾਉਣ ਲੱਗੀ ਹਾਂ ਜੀ ਇਹਦੀ ਇਹਦੀ ਵੀ ਰੈਸਪੀ ਤੁਸੀਂ ਜ਼ਰੂਰ ਦੇਖਿਓ ਜੀ।
ਠੀਕ ਹੈ ਜੀ।
ਤੇ ਹੁਣ ਜਿਹੜਾ ਆਪਾਂ ਜੂਸ ਆ ਇਹ ਆਪਾਂ ਕੱਢ ਲੈਣੇ, ਵਧੀਆ ਨਿਕਲ ਜੂਗਾ ਜੀ ਇਹਦਾ ਜੂਸ, ਆ ਦੇਖੋ।
ਠੀਕ ਹੈ ਰਮਨ, ਇਹਦਾ ਜੂਸ ਕੱਢ ਲੈਣਾ ਚੰਗੀ ਤਰ੍ਹਾਂ।
ਹਾਂਜੀ ਹਾਂਜੀ, ਤੇ ਹੁਣ ਜਿਹਦੇ ਫਿੰਸੀਆਂ ਬਹੁਤ ਜ਼ਿਆਦਾ ਨੇ, ਮਤਲਬ ਦਾਗ ਧੱਬੇ ਜਿਹੇ ਬਣੇ ਹੋਏ ਨੇ ਫਿੰਸੀਆਂ ਦੇ ਕਰਕੇ, ਜਾਂ ਉਂਝ ਹੀ ਬਹੁਤ ਹੀ ਜ਼ਿਆਦਾ ਮਤਲਬ ਡਾਰਕ ਸਰਕਲ ਨੇਗੇ ਹਨਾ, ਜਾਂ ਹੋਰ ਵੀ ਮਤਲਬ ਕੋਈ ਕਾਰਨ ਹੋ ਜਾਂਦਾ ਵੀ ਜਿਹੜਾ ਫੇਸ ਉੱਤੇ ਬਿਲਕੁਲ ਵੀ ਗਲੋ ਨਹੀਂ ਹੁੰਦਾ।
ਹਾਂਜੀ।
ਕਈ ਵਾਰ ਵਿਟਾਮਿਨ ਸੀ ਦੀ ਘਾਟ ਹੁੰਦੀ ਹੈ, ਜਿਹੜਾ ਵਿਟਾਮਿਨ ਸੀ ਉਹ ਆਪਣੇ ਸਰੀਰ ਅੰਦਰ ਤਾਂ ਬਣਦਾ ਹੀ ਨਹੀਂ ਜੀ, ਤੇ ਆਪਾਂ ਨੂੰ ਬਾਹਰ ਤੋਂ ਹੀ ਲੈਣਾ ਪੈਂਦਾ, ਜਿਵੇਂ ਇਹ ਆਮਲੇ 'ਚ ਹੁੰਦਾ ਜੀ, ਸੰਤਰੇ 'ਚ ਹੋ ਗਿਆ ਤੇ ਅਮਰੂਦ 'ਚ ਹੋ ਗਿਆ।
ਹੂੰ।
ਮਤਲਬ ਵੀ
ਇਹ ਵਿਟਾਮਿਨ ਸੀ ਅੱਛਾ ਆਪਣੇ ਅੰਦਰ ਨਹੀਂ ਬਣਦਾ?
ਨਹੀਂ ਨਹੀਂ ਜੀ, ਅੰਦਰ ਨਹੀਂ ਬਣਦਾ, ਇਹ ਆਪਾਂ ਨੂੰ ਬਾਹਰੋਂ ਹੀ ਲੈਣਾ ਪੈਂਦਾ ਹੈਗਾ।
ਹੂੰ।
ਜਾਂ ਜਿਵੇਂ ਖਾਣ ਵਾਲੀਆਂ ਚੀਜ਼ਾਂ ਹੋ ਗਈਆਂ, ਜਿਵੇਂ ਉਹਨਾਂ 'ਚ ਹੁੰਦਾ ਜੀ ਵਿਟਾਮਿਨ ਸੀ, ਖੱਟੀਆਂ ਚੀਜ਼ਾਂ ਹੋ ਗਈਆਂ, ਉਹਨਾਂ 'ਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ ਜੀ।
ਹੂੰ। ਠੀਕ ਹੈ ਜੀ, ਖੱਟੀਆਂ ਚੀਜ਼ਾਂ 'ਚ ਹੁੰਦਾ ਜਿਵੇਂ ਨਿੰਬੂ ਹੋ ਗਿਆ ਹਨਾ।
ਹਾਂਜੀ ਹਾਂਜੀ, ਤੇ ਇਹਨੂੰ ਆਪਾਂ ਜੇਕਰ ਮਤਲਬ ਵੀ ਐਵੇਂ ਵੀ ਆਪਣੇ ਕੋਲ ਟਾਈਮ ਹੈਗਾ, ਫਿਰ ਜਿਹੜਾ ਸਾਰਾ ਮਿਸ਼ਰਣ ਹੈ ਇਹਨੂੰ ਆਪਾਂ ਐਲੋਵੇਰਾ ਜੈਲ 'ਚ ਐਵੇਂ ਜਿਵੇਂ ਮਤਲਬ ਡੁਬੋ ਕੇ ਰੱਖ ਦੇਣਾ ਰਾਤ ਭਰ ਵਾਸਤੇ, ਤੇ ਇਹਨੂੰ ਮਿਕਸ ਕਰਕੇ ਇਹਨੂੰ ਐਵੇਂ ਵੀ cream ਬਣ ਸਕਦੀ ਹੈ।
ਹੂੰ। ਠੀਕ ਹੈ, ਇਹਨੂੰ ਠੀਕ ਹੈ ਜੀ, ਇਹਨੂੰ ਰਾਤੇ ਰਾਤ ਮਤਲਬ cream ਬਣ ਜੂਗੀ, ਐਲੋਵੇਰਾ ਚ ਭਿਉਂ ਕੇ ਰੱਖ ਦੇਣਾ ਆਪਾਂ।
ਤੇ ਹੁਣ ਹਾਂਜੀ ਹਾਂਜੀ ਹਾਂਜੀ, ਮਤਲਬ ਜਿਵੇਂ ਐਲੋਵੇਰਾ ਜੈਲ ਪਾ ਲਈ ਵਿੱਚ ਇਹ ਪਾ ਲਿਆ, ਮਿਕਸ ਕਰਕੇ ਆਪਾਂ ਰੱਖ ਦੇਣੀ ਹੈਗੀ।
ਠੀਕ ਹੈ ਜੀ। ਹੂੰ, ਆਹ ਹੁਣ ਚਮਚਾ ਕੁ ਨਿਕਲਿਆ ਹਨਾ।
ਮਤਲਬ ਜੇ ਆਪਾਂ ਨੂੰ ਵਧੀਆ ਕਲੀਅਰ cream ਚਾਹੀਦੀ ਆ, ਫਿਰ ਆਪਾਂ ਇਹਦਾ ਜੂਸ ਕੱਢ ਲੈਣਾ, ਜਿਵੇਂ ਇੱਕ ਚਮਚਾ ਆਪਾਂ ਜੂਸ ਦਾ ਕੱਢ ਲਿਆ, ਦੋ ਚਮਚਾ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਐਲੋਵੇਰਾ ਜੈਲ ਦੇ।
ਠੀਕ ਹੈ ਜੀ। ਐਲੋਵੇਰਾ ਜੈਲ ਦੇ ਦੋ ਚਮਚ ਪਾਉਣੇ ਆ।
ਹਾਂਜੀ, ਜਿਵੇਂ ਫਿੰਸੀਆਂ ਬਹੁਤ ਜ਼ਿਆਦਾ ਨੇ, ਮਤਲਬ ਫੇਸ ਤੇ ਬਿਲਕੁਲ ਵੀ ਨਿਖਾਰ ਨਹੀਂ ਹੈਗਾ, ਤਾਂ ਆਪਾਂ ਇਹਦੇ ਮਤਲਬ ਐਲੋਵੇਰਾ ਜੈਲ ਵੀ ਇੱਕ ਬਹੁਤ ਵਧੀਆ ਰੋਲ ਅਦਾ ਕਰਦੀ ਹੈ ਜੀ।
ਹੂੰ। ਹਾਂਜੀ, ਜਿਵੇਂ ਹੁਣ ਰਮਨ ਸਿਆਲ ਸਿਆਲਾਂ 'ਚ ਆ ਕੇ ਮਤਲਬ ਆਪਣੇ ਆਹ ਥਾਵਾਂ ਤੇ ਛਾਈਆਂ ਜਿਹੀਆਂ ਪੈ ਜਾਂਦੀਆਂ ਹਨਾ, ਗੱਲਾਂ ਜਿਹੀਆਂ ਤੇ।
ਹਾਂਜੀ ਹਾਂਜੀ, ਤੇ ਹੁਣ ਜਿਹਦੇ ਫਿੰਸੀਆਂ ਮਤਲਬ ਵੀ ਨਹੀਂ ਹੈਗੀਆਂ, ਉਹੀ ਡਲ ਹੈ ਸਕਿਨ, ਤਾਂ ਉਹਦੇ ਵਾਸਤੇ ਇੱਕ ਆਪਣੇ ਕੋਲ ਹੈਗਾ ਜੀ ਬਦਾਮ ਰੋਗਨ।
ਠੀਕ ਹੈ।
ਤੇ ਇਹਦੀਆਂ ਵੀ ਆਪਾਂ ਪੰਜ ਛੇ ਬੂੰਦਾਂ ਵਿੱਚ ਪਾ ਲਾਂਗੇ, ਮਤਲਬ ਚਮਚ ਦਾ ਚੌਥਾ ਕੁ ਹਿੱਸਾ।
ਬਦਾਮ ਰੋਗਨ ਦੀਆਂ।
ਹਾਂਜੀ ਹਾਂਜੀ,
ਹੂੰ।
ਮਤਲਬ ਚਮਚ ਦਾ ਚੌਥਾ ਹਿੱਸਾ ਆਪਾਂ ਬਦਾਮ ਰੋਗਨ ਦਾ ਪਾ ਲੈਣਾ।
ਹਾਂਜੀ ਹਾਂਜੀ, ਬਦਾਮ ਰੋਗਨ ਪਾ ਲੈਣਾ ਜੀ। ਇਹ ਨਾਲ ਤਾਂ ਸਕਿਨ ਨੂੰ ਮਤਲਬ ਵੀ ਮੋਇਸਚਰਾਈਜ਼ਰ ਕਰੂਗਾ, ਬਹੁਤ ਵਧੀਆ, ਮਤਲਬ ਫੇਸ ਤੇ ਗਲੋ ਲਿਆਊਗਾ।
ਹਾਂਜੀ।
ਸਕਿਨ 'ਚ ਮਤਲਬ ਕਈ ਵਾਰ ਡਲਨੈਸ ਜੀ ਆ ਜਾਂਦੀ ਆ, ਉਹਨੂੰ ਵੀ ਮਤਲਬ ਇਹ ਬਹੁਤ ਵਧੀਆ ਕਰਦਾ ਗਾ ਤੇ ਸਕਿਨ 'ਚ ਬਹੁਤ ਵਧੀਆ ਨਿਖਾਰ ਲਿਆਉਂਦਾ।
ਹੂੰ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਇਹ cream ਦੇਖੋ ਜੀ, ਕਿੰਨੀ ਜ਼ਿਆਦਾ ਸੋਹਣੀ ਬਣੀ ਹੈ।
ਠੀਕ ਹੈ। ਮਤਲਬ ਇਹਦੇ ਵੀ ਸਕਿਨ ਨੂੰ ਬਹੁਤ ਫਾਇਦੇ ਹੁੰਦੇ ਆ ਰਮਨ, ਹੈ ਇਹਦੇ ਬਦਾਮ ਰੋਗਨ ਦੇ।
ਹਾਂਜੀ ਹਾਂਜੀ, ਤੇ ਇਹ ਮਤਲਬ ਕਈ ਵਾਰ ਆਪਾਂ ਨੂੰ ਕਮੈਂਟ ਆਉਂਦੇ ਵੀ ਇਹ ਤੁਸੀਂ ਡੇ ਬਣਾਈ ਕਿ ਨਾਈਟ ਬਣਾਈ। ਇਹ ਆਪਾਂ ਕਦੋਂ ਵੀ ਲਗਾ ਸਕਦੇ ਹਾਂ, ਦੋ ਟਾਈਮ ਲਗਾ ਲਿਓ, ਸਵੇਰੇ ਸ਼ਾਮ, ਤੇ ਬਹੁਤ ਵਧੀਆ ਰਿਜ਼ਲਟ ਆਉਂਦਾ ਜੀ। ਪਰ ਸਭ ਤੋਂ ਪਹਿਲਾਂ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਵੀ ਰੇਤਾ ਰੂਤਾ ਜਿਹੜਾ ਲੱਗਿਆ ਹੁੰਦਾ ਗਾ, ਤੇ ਉਹਨੂੰ ਆਪਾਂ ਫੇਸ ਨੂੰ ਚੰਗੀ ਤਰ੍ਹਾਂ, ਕੋਈ ਜੇ ਫੇਸ ਵਾਸ਼ ਹੈਗਾ ਤਾਂ ਆਪਾਂ ਉਹ ਯੂਜ਼ ਕਰ ਸਕਦੇ, ਨਹੀਂ ਆਪਾਂ ਇੱਕ ਪਾਊਡਰ ਫਾਰਮ 'ਚ ਬਣਾਇਆ ਹੋਇਆ ਹੈਗਾ ਬਹੁਤ ਸਾਰੀਆਂ ਚੀਜ਼ਾਂ ਪਾ ਕੇ, ਉਹ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ।
ਹੂੰ।
ਉਹਦੇ ਨਾਲ ਆਪਾਂ ਚੰਗੀ ਤਰ੍ਹਾਂ ਫੇਸ ਨੂੰ ਸਾਫ਼ ਕਰ ਲੈਣਾ ਤੇ ਇਹਨੂੰ ਆਪਾਂ ਦੋ ਟਾਈਮ ਅਪਲਾਈ ਕਰਨਾ ਜੀ, ਤੇ ਤੁਸੀਂ ਦੇਖੋਗੇ ਫੇਸ ਤੇ ਬਹੁਤ ਵਧੀਆ ਨਿਖਾਰ ਆ ਜਾਊਗਾ ਜੀ। ਤੇ ਮੇਰੇ ਵੀ ਇੱਥੇ ਫਿੰਸੀ ਜਿਹੀ ਹੋ ਗਈ ਸੀ, ਮੈਂ ਕਿਹਾ ਚਲੋ ਨਾਲੇ ਤਾਂ ਆਪਾਂ ਦੋਸਤਾਂ ਨੂੰ ਦੱਸ ਦਿੰਦੇ ਹਾਂ ਤੇ ਨਾਲੇ ਇੱਕ ਬਹੁਤ ਵਧੀਆ ਜਿਹੜੀ ਆ cream ਹੈ ਤਿਆਰ ਕਰ ਲੈਂਦੇ ਹਾਂ।
ਠੀਕ ਹੈ ਜੀ। ਹੂੰ।
ਕਿਉਂਕਿ ਕਈ ਵਾਰ ਆਪਾਂ ਕੀ ਕਰਦੇ ਵੀ ਗਰਮ ਚੀਜ਼ਾਂ ਖਾਈ ਜਾਂਦੇ, ਜਿਵੇਂ ਮੈਂ ਮੂੰਗਫਲੀ ਖਾ ਲਈ ਸੀਗੀ ਹਨਾ, ਜਾਂ ਕਈ ਵਾਰ ਆਪਾਂ ਬਿਮਾਰ ਹੋ ਜਾਂਦੇ ਹਾਂ, ਕਈ ਵਾਰ ਆਪਾਂ ਮੈਡੀਸਨ ਯੂਜ਼ ਕਰ ਲੈਂਦੇ, ਉਹ ਕਈ ਵਾਰ ਆਪਾਂ ਨੂੰ ਵੀ ਥੋੜ੍ਹੀ ਜਿਹੀ ਗਰਮਾਇਸ਼ ਕਰਦੀ ਆ, ਉਹਦੀ ਵਜ੍ਹਾ ਕਰਕੇ ਫਿੰਸੀਆਂ ਹੋ ਜਾਂਦੀਆਂ ਨੇ।
ਠੀਕ ਹੈ ਜੀ। ਹੂੰ।
ਤੇ ਇਹ ਫਿੰਸੀਆਂ ਵੀ ਹਟਾਉਂਦਾ ਗਾ, ਫੇਸ 'ਚ ਬਹੁਤ ਵਧੀਆ ਨਿਖਾਰ ਲਿਆਉਂਦਾ ਗਾ, ਦਾਗ ਧੱਬੇ ਬਣੇ ਹੋਏ ਨੇ, ਡਾਰਕ ਸਰਕਲ ਬਣੇ ਹੋਏ ਨੇ, ਉਹਨਾਂ ਨੂੰ ਬਿਲਕੁਲ ਸਾਫ਼ ਕਰਦਾ। ਜਿਵੇਂ ਜਿਵੇਂ ਮੌਸਮ ਚੱਲਿਆ, ਜਿਵੇਂ ਆਪਾਂ ਇੱਕ ਪਪੀਤੇ ਦੀ cream ਬਣਾਈ ਸੀਗੀ, ਉਸ ਅਕੋਰਡਿੰਗ ਆਪਾਂ ਇਹ ਕਰੀਮਾਂ ਬਣਾ ਕੇ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ। ਹੂੰ।
ਕਿਉਂਕਿ ਬਾਹਰਲੀਆਂ ਵੀ ਜਿਹੜੇ ਲਾਉਂਦੇ ਨੇ, ਕਈਆਂ ਨੂੰ ਤਾਂ ਸ਼ੂਟ ਕਰ ਜਾਂਦੇ ਭਾਈ, ਪਰ ਕਈਆਂ ਨੂੰ ਇਹ ਸ਼ੂਟ ਨਹੀਂ ਕਰਦੇ, ਕਿਉਂਕਿ ਕੈਮੀਕਲ ਹੁੰਦੇ ਨੇ, ਬਾਅਦ 'ਚ ਉਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਹੁੰਦੇ ਨੇ। ਤਾਂ ਇਸ ਕਰਕੇ ਜਿਹੜੀਆਂ ਘਰ ਵਿੱਚ ਚੀਜ਼ਾਂ ਹੁੰਦੀਆਂ, ਉਹਨਾਂ ਤੋਂ ਵੀ ਆਪਾਂ ਇਹ ਵਧੀਆ cream ਤਿਆਰ ਕਰ ਸਕਦੇ ਹਾਂ।
ਹਾਂਜੀ, ਕਿਉਂਕਿ ਰਮਨ ਹੁਣ ਦਹੀਂ ਵਗੈਰਾ ਵੀ ਨਹੀਂ ਖਾਂਦੇ ਸਿਆਲ 'ਚ, ਆਪਾਂ ਵੀ ਠੰਡੀ ਕਰਕੇ ਕਹਿ ਦਿੰਦੇ ਹਾਂ ਦੋਸਤੋ ਹਨਾ, ਤੇ ਦਹੀਂ ਵਗੈਰਾ ਵੀ ਆਪਾਂ ਬੰਦ ਕਰ ਦਿੰਦੇ ਹਾਂ, ਸੰਤਰੇ ਵੀ ਨਹੀਂ ਖਾਂਦੇ, ਤਾਂ ਉਹ ਵਿਟਾਮਿਨ ਸੀ ਦੀ ਕਮੀ ਸਕਿਨ ਨੂੰ ਵੀ ਮਹਿਸੂਸ ਹੋਣ ਲੱਗ ਜਾਂਦੀ ਹੈ।
ਹਾਂਜੀ, ਦਹੀਂ ਖਾਣੀ ਚਾਹੀਦੀ ਹੈ ਪਰ ਹਾਂਜੀ ਹਾਂਜੀ, ਪਾਣੀ ਵੱਧ ਤੋਂ ਵੱਧ ਪੀਓ, ਤਾਂ ਹੀ ਸਕਿਨ 'ਚ ਗਲੋ ਆਉਂਦਾ ਜੀ। ਤੇ ਜਿਹੜੀਆਂ ਕਰੀਮਾਂ ਨੇ ਮਤਲਬ ਵੀ ਆਪਣੇ ਜਿਹੜਾ ਫੇਸ ਆ ਉਹ ਮੋਇਸਚਰਾਈਜ਼ਰ, ਕਈ ਵਾਰ ਆਪਾਂ ਨੂੰ ਐਵੇਂ ਹੁੰਦਾ ਵੀ ਚਲੋ ਬਾਡੀ ਲੋਸ਼ਨ ਲੈ ਆਓ, ਮਤਲਬ ਜਿਹੜਾ ਸਕਿਨ ਨੂੰ ਮੋਇਸਚਰ ਰੱਖੋ, ਫੇਸ ਵਾਸਤੇ ਵੀ ਆਪਾਂ ਅਲੱਗ-ਅਲੱਗ ਮੋਇਸਚਰਾਈਜੇਸ਼ਨ ਲੈ ਆਉਂਦੇ ਹਾਂ, ਪਰ ਉਹ ਤੋਂ ਵਧੀਆ ਕਿ ਜੇਕਰ ਆਪਾਂ ਘਰ ਵਿੱਚ ਬਣਾਉਂਦੇ ਬਿਨਾਂ ਕੈਮੀਕਲ ਤੋਂ ਬਹੁਤ ਵਧੀਆ cream, ਤਾਂ ਉਹਦੇ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ।
ਹੂੰ।
ਮਤਲਬ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਆਪਾਂ ਦੋ ਟਾਈਮ ਯੂਜ਼ ਕਰਨਾ ਤੇ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ। ਥੋੜ੍ਹੀ ਜਿਹੀ ਲਗਾ ਲੈਣੀ ਆ ਤੇ ਚੰਗੀ ਤਰ੍ਹਾਂ ਆਪਾਂ ਮਸਾਜ ਕਰ ਲੈਣੀ ਆ ਜੀ।
ਠੀਕ ਹੈ ਜੀ। ਹੂੰ, ਮਤਲਬ ਥੋੜ੍ਹੀ ਜਿਹੀ ਲਗਾਉਣੀ, ਜਿੰਨੀ ਕੁ ਆਪਾਂ ਨਾਰਮਲ cream ਕੋਈ ਵੀ ਲਵਾ- ਲਾਉਣੇ ਹੈਗੇ ਉਨੀ ਕੁ।
ਹਾਂਜੀ ਹਾਂਜੀ, ਤੇ ਤੁਹਾਨੂੰ ਮਤਲਬ ਜਿਹਦੇ ਛਾਈਆਂ ਵੀ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ ਜੀ। ਛਾਈਆਂ ਨੂੰ ਵੀ ਖਤਮ ਕਰਦਾ, ਕਿਉਂਕਿ ਵਿਟਾਮਿਨ ਸੀ ਆ ਜਿਹੜਾ, ਉਹ ਛਾਈਆਂ ਨੂੰ ਹੌਲੀ ਹੌਲੀ ਲਾਈਟ ਕਰੀ ਜਾਂਦਾ ਤੇ ਬਿਲਕੁਲ ਸਹੀ ਹੋ ਜਾਂਦੀਆਂ ਨੇ ਜੀ।
ਠੀਕ ਹੈ। ਇਹ ਰਮਨ ਜਿਵੇਂ ਹੁਣ,
ਸੋ ਜਿਨ੍ਹਾਂ ਦੇ ਛਾਈਆਂ ਨੇਗੀਆਂ, ਉਹ ਵੀ ਇਹ ਜ਼ਰੂਰ ਅਪਲਾਈ ਕਰਨ ਜੀ।
ਠੀਕ ਹੈ ਜੀ, ਜਿਵੇਂ ਰਮਨ ਹੁਣ ਮੇਰੇ ਮੰਨ ਕੇ ਚੱਲ ਨੱਕ ਜੇ ਤੇ ਇੱਥੇ ਨਾ ਸ- ਚਿੱਟੇ ਚਿੱਟੇ ਉਹ ਨਿਕਲੇ ਹੁੰਦੇ ਆ ਸਪੌਟ ਜੇ, ਉਹ ਵੀ ਸੈੱਟ ਕਰ ਦੂਗਾ ਇਹ?
ਹਾਂਜੀ ਹਾਂਜੀ, ਉਹ ਆਪਾਂ ਨੂੰ ਜਿਵੇਂ ਭਾਫ ਨਹੀਂ ਲੈਂਦੇ ਹੁੰਦੇ ਜੀ, ਜਿਵੇਂ ਆਪਾਂ ਗਰਮ ਪਾਣੀ ਲੈ ਲਿਆ, ਇੱਕ ਤਾਂ ਸਟੀਮਰ ਆਉਂਦੇ ਨੇ, ਪਰ ਜਿਨ੍ਹਾਂ ਦੇ ਸਟੀਮਰ ਨਹੀਂ ਹੈਗਾ, ਉਹ ਜਿਵੇਂ ਆਪਾਂ ਗਰਮ ਪਾਣੀ ਕਰ ਲਿਆ, ਉੱਪਰ ਤੌਲੀਆ ਰੱਖ ਕੇ ਮਤਲਬ ਸਟੀਮ ਲੈ ਲੈਣੀ ਆ, ਬਾਅਦ 'ਚ ਮਤਲਬ ਆਪਾਂ ਕੋਈ ਵੀ ਫੇਸ ਪੈਕ ਲਾ ਕੇ ਉਹਦੇ ਨਾਲ ਹੀ ਹੌਲੀ ਹੌਲੀ ਨਿਕਲ ਜਾਂਦੇ ਨੇ ਜੀ।
ਹੂੰ। ਹੂੰ।
ਉਹ ਆਪਾਂ ਅਪਲਾਈ ਕਰ ਸਕਦੇ ਹੈਗੇ।
ਠੀਕ ਹੈ ਜੀ।
ਤੇ ਜਿਹੜੀ ਆ cream ਹੈ ਇਹ ਤਾਂ ਕੋਈ ਅੰਤ ਹੀ ਨਹੀਂ ਜੀ, ਬਹੁਤ ਵਧੀਆ cream ਤਿਆਰ ਹੋਈ ਹੈ ਤੇ ਜ਼ਰੂਰ ਅਜ਼ਮਾਇਓ ਜੀ।
ਹੂੰ।
ਬਹੁਤ ਵਧੀਆ ਜਿਹੜੀ cream ਆ ਉਹ ਆਪਣੀ ਬਣ ਕੇ ਤਿਆਰ ਆ ਜੀ।
ਠੀਕ ਹੈ ਜੀ।
ਸੋ ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਆ, ਇਹ ਐ ਨਹੀਂ ਹੈਗਾ ਵੀ ਆਪਾਂ ਜਿਨ੍ਹਾਂ ਨੂੰ ਮਤਲਬ ਵੀ ਫਿੰਸੀਆਂ ਨੇ ਜਾਂ ਛਾਈਆਂ ਨੇ ਉਹੀ ਯੂਜ਼ ਕਰ ਸਕਦੇ, ਜਿਨ੍ਹਾਂ ਦੀ ਨਾਰਮਲ ਸਕਿਨ ਬਹੁਤ ਵਧੀਆ ਪਈ ਹੈਗੀ, ਉਹ ਵੀ ਇਹਨੂੰ ਯੂਜ਼ ਕਰ ਸਕਦੇ ਨੇ, ਬਹੁਤ ਵਧੀਆ ਨਿਖਾਰ ਲਿਆਉਂਦਾ ਗਾ।
ਹੂੰ।
ਕਿਉਂਕਿ ਆਪਾਂ ਨੂੰ ਕਈ ਵਾਰ ਘੋਲ ਹੋ ਜਾਂਦੀ ਹੈ ਵੀ ਆਪਾਂ ਬਣਾਉਂਦੇ ਨਹੀਂ ਹੈਗੇ, ਪਰ ਜ਼ਰੂਰ ਮਤਲਬ ਜਿਹੜਾ ਸੀਜ਼ਨ ਚੱਲੀ ਜਾਵੇ, ਜਿਵੇਂ ਹੁਣ ਚੱਲਦਾ ਜੀ ਪਪੀਤੇ ਦਾ ਹੋ ਗਿਆ, ਸੰਤਰੇ ਦਾ ਹੋ ਗਿਆ, ਜਾਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਮੌਸੰਮੀ ਹੋ ਗਈ ਹੈ ਨਾ, ਤਾਂ ਆਪਾਂ ਜਿਹੜੀਆਂ ਕਰੀਮਾਂ ਉਹ ਘਰ ਵਿੱਚ ਤਿਆਰ ਕਰ ਸਕਦੇ ਹਾਂ।
ਠੀਕ ਹੈ ਜੀ। ਹੂੰ। ਮਤਲਬ ਘਰੋਂ cream ਬਣਾ ਕੇ ਲਾਉਣੀ ਚਾਹੀਦੀ ਆ, ਦੂਜੀਆਂ 'ਚ ਤਾਂ ਰਮਨ ਨਿਰੇ ਕੈਮੀਕਲ ਹੀ ਹੁੰਦੇ ਆ ਹਨਾ।
ਹਾਂਜੀ, ਤੇ ਇੱਕ ਆਪਾਂ ਹੋਰ ਚੀਜ਼ ਦੱਸ ਦਿੰਦੇ ਹਾਂ ਜੀ, ਜਿਵੇਂ ਆਪਣੇ ਕੋਲ ਦਹੀਂ ਹੁੰਦੀ, ਦਹੀਂ ਦਾ ਆਪਾਂ ਸਾਰਾ ਕਿਸੇ ਕੱਪੜੇ 'ਚ ਪਾ ਕੇ ਸਾਰਾ ਪਾਣੀ ਕੱਢ ਲੈਣਾ, ਉਹ ਜਿਹੜੀ ਗਾੜੀ ਗਾੜੀ ਦਹੀਂ ਨਿਕਲ ਆਊਗੀ ਉਹਦੇ ਵਿੱਚ ਆਪਾਂ ਇਹ ਜੂਸ ਪਾ ਕੇ, ਇਹ ਮਤਲਬ ਜੇਕਰ ਐਲੋਵੇਰਾ ਜੈਲ ਨਹੀਂ ਹੈਗੀ ਤਾਂ ਆਪਾਂ ਮਤਲਬ ਵੀ ਜਿਹੜੀ ਦਹੀਂ ਆਪਾਂ ਗਾੜੀ ਗਾੜੀ ਕੱਢੀ ਹੈ ਉਹਦੇ ਵਿੱਚ ਜਿਹੜਾ ਆਪਾਂ ਜੂਸ ਕੱਢਿਆ ਸੀ ਇਹ ਪਾ ਲੈਣਾ ਇੱਕ ਚਮਚ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਤੇ ਉਹ ਵੀ ਆਪਾਂ cream ਬਣਾ ਸਕਦੇ ਹਾਂ।
ਹੂੰ। ਠੀਕ ਹੈ ਜੀ।
ਪਰ ਇਹ ਜਿਹੜੀ cream ਹੈ ਆਪਾਂ ਫਰਿੱਜ 'ਚ ਹੀ ਰੱਖਣੀ ਹੈ ਕਿਉਂਕਿ ਖਰਾਬ ਹੋ ਜਾਂਦੀ ਹੈਗੀ ਬਾਹਰ ਤਾਂ, ਚਾਹੇ ਠੰਡ ਵੀ ਹੈ ਤਾਂ ਵੀ ਆਪਾਂ ਨੂੰ ਫਰਿੱਜ 'ਚ ਰੱਖੀਏ, ਮਤਲਬ ਵੀ ਵਧੀਆ ਰਵੇ, ਫਰੈਸ਼ ਰਹੇ, ਮਤਲਬ ਕੋਈ ਫੇਸ ਨੂੰ ਨੁਕਸਾਨ ਨਾ ਹੋਵੇ।
ਹੂੰ।
ਜਿਹੜੀ ਦਹੀਂ ਵਾਲੀ ਬਣਾਵਾਂਗੇ ਉਹਨੂੰ ਵੀ ਆਪਾਂ ਫਰਿੱਜ 'ਚ ਰੱਖਣਾ ਤੇ ਇਹਨੂੰ ਵੀ ਆਪਾਂ ਫਰਿੱਜ 'ਚ ਰੱਖ ਕੇ ਮਤਲਬ ਬਹੁਤ ਵਧੀਆ ਜਿਹੜੀ cream ਆ ਉਹ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ ਜੀ। ਸੋ ਦੋ ਤਿੰਨ ਮਤਲਬ ਤਰੀਕੇ ਦੱਸਦੇ, ਜੋ ਵੀ ਤੁਹਾਨੂੰ ਵਧੀਆ ਲੱਗੇ ਉਹ ਤੁਸੀਂ ਅਪਣਾ ਸਕਦੇ ਹੋ, ਅਜਮਾ ਸਕਦੇ ਹੋ, ਬਹੁਤ ਫਰਕ ਮਹਿਸੂਸ ਹੋਊਗਾ।
ਠੀਕ ਹੈ ਜੀ।
ਮਤਲਬ ਕਈ ਵਾਰ ਕਮੈਂਟ ਆਉਣ ਵੀ ਸਾਨੂੰ ਤਾਂ ਫਰਕ ਪਿਆ ਨਹੀਂ, ਕਈ ਵਾਰ ਮਤਲਬ ਵੀ ਆਪਾਂ ਇੱਕ ਅੱਧਾ ਦਿਨ ਹੀ ਲਗਾਉਂਦੇ ਹਾਂ, ਪਰ ਇਹ ਹੌਲੀ ਹੌਲੀ ਦਸ ਪੰਦਰਾਂ ਦਿਨਾਂ, ਮਤਲਬ ਆਪਾਂ ਨੂੰ ਦੋ ਤਿੰਨ ਦਿਨਾਂ 'ਚ ਹੀ ਫਰਕ ਤਾਂ ਮਹਿਸੂਸ ਹੋਊਗਾ, ਪਰ ਦਸ ਪੰਦਰਾਂ ਦਿਨਾਂ ਵਿੱਚ ਦੀ ਜਿਹੜਾ ਫਰਕ ਆ ਉਹ ਬਹੁਤ ਹੀ ਜ਼ਿਆਦਾ ਆਪਾਂ ਨੂੰ ਦਿਸਣ ਲੱਗ ਜਾਂਦਾ ਜੀ। ਇਸ ਕਰਕੇ ਜ਼ਰੂਰ ਅਜ਼ਮਾਇਓ ਜੋ ਵੀ ਮਤਲਬ ਚੱਲਦੀਆਂ ਨੇ ਸੀਜ਼ਨ ਮੁਤਾਬਕ ਚੀਜ਼ਾਂ।
ਠੀਕ ਹੈ ਜੀ। ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।